ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਬਹੁਤ ਬੱਚੇ ਨੇ ਜਿਹੜੇ ਪ੍ਰਾਈਵੇਟ ਸਕੂਲ ਤੋਂ ਹਟ ਕੇ ਸਰਕਾਰੀ ਸਕੂਲਾਂ ਵਿੱਚ ਆ ਰਹੇ ਨੇ। ਮੈਂ ਖੁਦ ਪ੍ਰਾਈਵੇਟ ਤੋਂ ਆ ਕੇ ਸਰਕਾਰੀ, ਮੈਂ 7th ਤੋਂ ਹੀ ਸਕੂਲ 'ਚ ਲੱਗੀ ਹਾਂ ਅਤੇ ਹੁਣ ਮੇਰਾ ਲਾਸਟ ਮੰਥ ਆ। ਇਹ ਬਹੁਤ ਔਖਾ ਲੱਗਦਾ ਸਕੂਲ ਛੱਡਣਾ, ਬਟ ਉਹ ਸਕੂਲ ਦੇ ਵਿੱਚ ਇਹ ਸੀ ਕਿ ਜੋ ਸੀ ਫੀਸ ਤੱਕ ਸੀ, ਮੇਨ ਕੰਮ ਫੀਸ ਤੱਕ ਫੋਕਸ ਸੀ। ਇਹ ਸਕੂਲ ਵਿੱਚ ਬਿਨਾਂ ਫੀਸ ਤੋਂ ਵੀ ਮਤਲਬ ਬੜਾ ਵਧੀਆ ਹੈ, ਮਤਲਬ ਜ਼ਿਆਦਾ ਫਰਕ, ਬਹੁਤ ਫਰਕ ਆ ਉਸ ਪ੍ਰਾਈਵੇਟ ਅਤੇ ਸਰਕਾਰੀ ਸਕੂਲਾਂ 'ਚ।
ਵਧੀਆ ਸਿੱਖਿਆ।
ਕੋਈ ਵੀ ਪੇਰੈਂਟਸ ਨੂੰ ਇਹ ਲੱਗਦਾ ਹੈ, ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਮਾਪਿਆਂ ਨੂੰ, ਕਿ ਸਾਡੇ ਬੱਚਿਆਂ ਤੋਂ ਉਹਨਾਂ ਦੀਆਂ ਸੁਵਿਧਾਵਾਂ ਦੇ ਮੁਤਾਬਕ ਫੀਸਾਂ ਨਹੀਂ ਲਿੱਤੀਆਂ ਜਾ ਸਕਦੀਆਂ, ਤਾਂ ਉਹ ਜਿਹੜਾ ਡਿਪਟੀ ਕਮਿਸ਼ਨਰ ਹੈ ਜ਼ਿਲ੍ਹੇ ਦਾ ਜਾਂ ਆਪਣਾ ਡੀਈਓ ਹੈ, ਉਹਦੇ ਤੱਕ ਆਪਣੀ ਕੰਪਲੇਂਟ ਪਹੁੰਚਾ ਸਕਦਾ। ਔਰ ਸਰਕਾਰ ਇਹਦੇ ਬੜੀ ਸੁਹਿਰਦ ਹੈ ਕਿ ਉਹਨਾਂ ਦੇ ਪ੍ਰਤੀ ਅਸੀਂ ਉਹਨਾਂ ਨੂੰ ਵੀ ਇਸ ਜਿਹੜੀ ਜਿੰਨੇ ਉਹ ਪੈਸੇ ਲੈ ਰਹੇ ਨੇ, ਦੇ ਅਕੋਰਡਿੰਗਲੀ ਪੇਰੈਂਟਸ ਨੂੰ, ਬੱਚਿਆਂ ਨੂੰ ਉਹ ਸੁਵਿਧਾਵਾਂ ਦੇਣ। ਅੱਜ ਜੀ ਸਰਕਾਰ ਦਾ ਇਹ ਉਪਰਾਲਾ ਹੈ ਕਿ ਪੇਰੈਂਟ ਟੀਚਰ ਮੀਟਿੰਗ ਦੇ ਰਾਹੀਂ ਸਾਰੇ ਜਿਹੜੇ ਪੇਰੈਂਟਸ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਹੈ, ਉਹਨਾਂ ਤੋਂ ਅਸੀਂ ਫਸਟ ਹੈਂਡ ਫੀਡਬੈਕ ਲਈਏ ਕਿ ਸਕੂਲਾਂ ਦੇ ਵਿੱਚ ਸਰਕਾਰ ਨੇ ਕੀ ਕੀ ਸੁਧਾਰ ਕਰ ਦਿੱਤੇ ਹੈ ਅਤੇ ਹੋਰ ਪੇਰੈਂਟਸ ਦੀਆਂ ਕੀ ਐਕਸਪੈਕਟੇਸ਼ਨਸ ਨੇ ਸਾਡੇ ਤੋਂ, ਤਾਂ ਕਿ ਅਸੀਂ ਫਸਟ ਹੈਂਡ ਇਨਫੋਰਮੇਸ਼ਨ ਸਰਕਾਰ ਤੱਕ ਪਹੁੰਚਾਈਏ ਔਰ ਵਧੀਆ ਤੋਂ ਵਧੀਆ ਜਿਹੜੇ ਸਕੂਲ ਨੇ, ਨੰਬਰ 1 ਸਕੂਲ, ਜਿਹੜਾ ਸਾਡਾ ਸਿੱਖਿਆ ਕ੍ਰਾਂਤੀ ਦਾ ਮੈਨੀਫੈਸਟੋ ਦੇ ਵਿੱਚ ਸਾਡਾ ਮੈਨੀਫੈਸਟ ਕੀਤਾ ਹੈ ਅਸੀਂ ਕਿ ਪੰਜਾਬ ਨੰਬਰ 1 ਸੂਬਾ ਬਣ ਜੇ, ਉਸ ਦੇ ਪ੍ਰਤੀ ਅਸੀਂ ਅਗਲਾ ਕਦਮ ਵਧਾ ਸਕੀਏ। ਤੇ ਸਰਕਾਰ ਵੱਲੋਂ ਹਰ ਸਾਲ ਜਿਹੜਾ ਹੈ ਡਾਟਾ ਜਿਹੜਾ ਆਪਣਾ ਸਕੂਲਾਂ ਤੋਂ ਮੰਗਵਾਇਆ ਜਾਂਦਾ ਹੈ ਔਰ ਜਿੰਨੇ ਵੀ ਅਵੇਲੇਬਲ ਫੰਡਸ ਨੇ ਸਕੂਲਾਂ ਨੂੰ ਦੇ ਕੇ ਸਕੂਲਾਂ ਦੀ ਨੁਹਾਰ ਜਿਹੜੀ ਸੁਧਾਰਨ ਵਾਸਤੇ ਪੂਰੇ ਉਪਰਾਲੇ ਕੀਤੇ ਜਾ ਰਹੇ। ਸਰਕਾਰ ਵੱਲੋਂ ਬੜੇ ਫਲੈਗਸ਼ਿਪ ਪ੍ਰੋਗਰਾਮ ਚਲਾਏ ਜਾ ਰਹੇ ਨੇ, ਜਿਵੇਂ ਸਾਡਾ ਇੱਕ ਪ੍ਰੋਗਰਾਮ ਚੱਲ ਰਿਹਾ ਹੁਨਰ ਸਿੱਖਿਆ ਸਕੂਲਸ। ਉਹਦੇ ਵਿੱਚ ਕੀ ਕਰ ਰਹੇ ਹਾਂ ਅਸੀਂ ਕਿ ਬੱਚਿਆਂ ਨੂੰ ਕਿੱਤਾ ਮੁਖੀ ਸਿੱਖਿਆ ਦੇ ਰਹੇ ਹਾਂ ਕਿ 12ਵੀਂ ਕਰਨ ਤੋਂ ਬਾਅਦ ਨਾਲ ਦੀ ਨਾਲ ਬੱਚੇ ਜਿਹੜੇ ਨੇ EMPLOYE ਹੋ ਸਕਣ। ਇਹ ਇੱਕ ਬਹੁਤ ਵਧੀਆ ਉਪਰਾਲਾ ਗੌਰਮੈਂਟ ਵੱਲੋਂ ਕੀਤਾ ਜਾ ਰਿਹਾ ਹੈ ਔਰ ਇਹਦੇ ਵਧੀਆ ਰਿਜ਼ਲਟਸ ਵੀ ਆਉਣੇ ਸਾਨੂੰ ਸ਼ੁਰੂ ਹੋ ਗਿਆ।
ਪ੍ਰਾਈਵੇਟ ਐਜੂਕੇਸ਼ਨ ਜਿਹੜੀ ਜਿੱਥੇ ਧਾਂਦਲੀ ਚੱਲਦੀ ਹੈ, ਵੱਡੀਆਂ ਵੱਡੀਆਂ ਫੀਸਾਂ ਵੀ ਲਿੱਤੀਆਂ ਜਾਂਦੀਆਂ, ਉਹਨਾਂ ਲਈ ਕੋਈ ਕੁਛ ਕੀਤਾ ਜਾ ਰਿਹਾ?
ਨਹੀਂ, ਉਹਦੇ ਵਾਸਤੇ ਜੀ ਫੀ ਰੈਗੂਲੇਸ਼ਨ ਐਕਟ ਜਿਹੜਾ ਹੈ ਇਨ ਪਲੇਸ ਹੈ। ਅਗਰ ਕੋਈ ਵੀ ਪੇਰੈਂਟਸ ਨੂੰ ਇਹ ਲੱਗਦਾ ਹੈ, ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਮਾਪਿਆਂ ਨੂੰ, ਕਿ ਸਾਡੇ ਬੱਚਿਆਂ ਤੋਂ ਉਹਨਾਂ ਦੀਆਂ ਸੁਵਿਧਾਵਾਂ ਦੇ ਮੁਤਾਬਕ ਫੀਸਾਂ ਨਹੀਂ ਲਿੱਤੀਆਂ ਜਾ ਸਕਦੀਆਂ, ਤਾਂ ਉਹ ਜਿਹੜਾ ਡਿਪਟੀ ਕਮਿਸ਼ਨਰ ਹੈ ਜ਼ਿਲ੍ਹੇ ਦਾ ਜਾਂ ਆਪਣਾ ਡੀਈਓ ਹੈ, ਉਹਦੇ ਤੱਕ ਆਪਣੀ ਕੰਪਲੇਂਟ ਪਹੁੰਚਾ ਸਕਦਾ। ਔਰ ਸਰਕਾਰ ਇਹਦੇ ਬੜੀ ਸੁਹਿਰਦ ਹੈ ਕਿ ਉਹਨਾਂ ਦੇ ਪ੍ਰਤੀ ਅਸੀਂ ਉਹਨਾਂ ਨੂੰ ਵੀ ਇਸ ਜਿਹੜੀ ਜਿੰਨੇ ਉਹ ਪੈਸੇ ਲੈ ਰਹੇ ਨੇ, ਦੇ ਅਕੋਰਡਿੰਗਲੀ ਪੇਰੈਂਟਸ ਨੂੰ, ਬੱਚਿਆਂ ਨੂੰ ਉਹ ਸੁਵਿਧਾਵਾਂ ਦੇਣ।
ਇਹ ਬਹੁਤ ਵਧੀਆ ਉਪਰਾਲਾ। ਤੁਹਾਨੂੰ ਪਤਾ ਹੀ ਹੈ ਵੀ ਇੱਕ ਜਿਹੜੇ ਮਾਪੇ ਨੇ, ਮਾਪਿਆਂ ਨਾਲ ਜਿਹੜਾ ਟੀਚਰ ਸਾਹਿਬਾਨ ਦਾ ਨਾ ਇੱਕ ਰਾਬਤਾ ਬਣਿਆ ਰਹਿੰਦਾ। ਅਤੇ ਅੱਜ ਜਿਹੜੀ ਮੀਟਿੰਗ ਸੀ, ਇਹਦੀ ਸਪੈਸ਼ਲੀ ਇਹ ਗੱਲ ਸੀਗੀ ਵੀ ਅੱਜ ਤਾਂ ਬੁਲਾਈ ਗਈ ਵੀ ਜੇ ਕੁਛ ਕੁ ਸੁਝਾਅ ਹੈਗੇ ਨੇ ਮਾਪਿਆਂ ਦੇ, ਕਿਉਂਕਿ ਸਰਕਾਰ ਆ ਜਿਹੜੀ ਉਹ ਤਾਂ ਆਪਣੇ ਕੰਮ ਕਰਨ ਲੱਗੀ ਹੋਈ ਆ। ਤੁਹਾਨੂੰ ਪਤਾ ਹੀ ਆ, ਜੋ ਵੀ ਜਿੰਨੇ ਵੀ ਹੈਗੇ ਨੇ ਸੁਝਾਅ, ਤੁਹਾਨੂੰ ਪਤਾ ਬੜਾ ਵੱਡਾ ਸਿੱਖਿਆ ਕ੍ਰਾਂਤੀ ਤਹਿਤ ਬੜੇ ਕੰਮ ਹੋਏ ਨੇ ਸਕੂਲਾਂ 'ਚ। ਪਰ ਅੱਜ ਮੇਨ ਮਕਸਦ ਇਹ ਸੀਗਾ ਵੀ ਉਹਨਾਂ ਤੋਂ ਪੁੱਛਿਆ ਗਿਆ ਵੀ ਹੋਰ ਨਿੱਜੀ ਤੌਰ 'ਤੇ ਤੁਹਾਨੂੰ ਲੱਗਦਾ ਵੀ ਕੁਛ ਹੋਰ ਚੇਂਜ ਕਰਨਾ ਜਾਂ ਕੁਛ ਹੋਰ ਲੋੜਾਂ ਲੱਗਦੀਆਂ ਨੇ, ਉਹਨਾਂ ਵਾਸਤੇ ਬੁਲਾਇਆ ਗਿਆ ਅਤੇ ਮਾਪਿਆਂ ਨੇ ਆਪਣੇ ਆਪਣੇ ਜੇ ਕੋਈ ਗੱਲਬਾਤ ਉਹ ਰੱਖੀ ਆ ਅਤੇ ਉਹ ਜਿਹੜੀਆਂ ਗੱਲਾਂ ਬਾਤਾਂ ਸਰਕਾਰ ਤੱਕ ਪਹੁੰਚਦੀਆਂ ਹੋਣਗੀਆਂ ਅਤੇ ਉਹਦੇ ਹੱਲ ਕੀਤੇ ਜਾਣਗੇ। ਅਤੇ ਅੱਜ ਜਿਹੜੇ ਦੋ ਇਹ ਲੈਬ ਨੇ, ਇਹਨਾਂ ਦਾ ਉਦਘਾਟਨ ਕੀਤਾ ਗਿਆ, ਜਿਹਨਾਂ ਉੱਪਰ ਲਗਭਗ 26 ਲੱਖ ਦੀ ਰਕਮ ਖਰਚ ਹੋਈ ਆ ਅਤੇ ਉਹਦਾ ਉਦਘਾਟਨ ਨਾਲ ਕੀਤਾ ਗਿਆ।
ਮੇਰਾ ਨਾਮ ਰਿਤਿਕਾ ਸ਼ੁਕਲਾ ਹੈ, ਮੈਂ ਪਲੱਸ 2 ਬੀ ਵਿੱਚ ਪੜ੍ਹਦੀ ਹਾਂ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
Girl government senior secondary school ਵਿੱਚ। ਅੱਜ ਸਾਡੇ ਸਕੂਲ ਵਿੱਚ ਮੈਗਾ ਮੀਟਿੰਗ ਆ। ਪੇਰੈਂਟਸ ਆਉਂਦੇ ਨੇ ਸਕੂਲ, ਮਤਲਬ ਜੋ ਅੱਜ ਹੁਣ ਤੱਕ ਹੋਇਆ ਸਾਡੇ ਸਕੂਲ ਵਿੱਚ, ਪੜ੍ਹਾਈ ਕਰਾਈ ਆ, ਉਹਦੇ ਬਾਰੇ ਦੱਸਣਗੇ ਸਾਡੇ ਪੇਰੈਂਟਸ ਨੂੰ ਵੀ ਬੱਚੇ ਕਿੰਨੇ ਕਾਬਿਲ ਨੇ, ਕੀ ਕਰ ਸਕਦੇ ਨੇ। ਜਿਵੇਂ ਕਿ ਹੁਣ ਸਾਡਾ ਪਲੱਸ 2 ਆ, ਹੁਣ ਸਾਡੇ ਬੋਰਡ ਦੇ ਐਗਜ਼ਾਮ ਹੋਣੇ ਨੇ, ਹੁਣ ਸਾਡੇ ਟੀਚਰ ਦੱਸਣਗੇ ਕਿ ਪ੍ਰੀ ਬੋਰਡ ਪੇਪਰ ਕਿਵੇਂ ਗਏ, ਜੋ ਪੇਪਰ ਹੋਏ ਨੇ ਉਹਨਾਂ ਬਾਰੇ ਦੱਸਣਗੇ। ਸਕੂਲ ਬਹੁਤ ਵਧੀਆ, ਸਾਨੂੰ ਵਧੀਆ ਪੜ੍ਹਾਈ ਆਉਂਦੀ ਆ, ਵਧੀਆ ਮਤਲਬ ਟੀਚਰ ਬੜਾ ਉਹ ਕਰਦੇ ਨੇ ਵੀ ਬੱਚੇ ਰਿਕਵਰ ਕਰਨ ਸਾਰਾ।
ਫੋਕਸ ਕਰਦੇ ਨੇ ਬੱਚੇ 'ਚ।
ਵੈਸੇ ਹੁਣ ਪ੍ਰਾਈਵੇਟ ਸਕੂਲ ਅਤੇ ਸਰਕਾਰੀ ਸਕੂਲ ਵਿੱਚ ਕੋਈ ਫਰਕ ਨਹੀਂ ਰਿਹਾ। ਅੱਜ ਕੱਲ੍ਹ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਉੱਪਰ ਜਾ ਰਹੇ ਨੇ। ਬਹੁਤ ਬੱਚੇ ਨੇ ਜਿਹੜੇ ਪ੍ਰਾਈਵੇਟ ਸਕੂਲ ਤੋਂ ਹਟ ਕੇ ਸਰਕਾਰੀ ਸਕੂਲਾਂ ਵਿੱਚ ਆ ਰਹੇ ਨੇ। ਮੈਂ ਖੁਦ ਪ੍ਰਾਈਵੇਟ ਤੋਂ ਆ ਕੇ ਸਰਕਾਰੀ, ਮੈਂ ਸੈਵਨਥ ਤੋਂ ਹੀ ਸਕੂਲ 'ਚ ਲੱਗੀ ਹਾਂ ਅਤੇ ਹੁਣ ਮੇਰਾ ਲਾਸਟ ਮੰਥ ਆ ਇਹ, ਬਹੁਤ ਔਖਾ ਲੱਗਦਾ ਸਕੂਲ ਛੱਡਣਾ, ਬਟ ਬਹੁਤ ਵਧੀਆ ਸਟਾਫ, ਬਹੁਤ ਵਧੀਆ ਸਾਡੇ ਪ੍ਰਿੰਸੀਪਲ ਸਰ, ਸਾਡੇ ਸਟਾਫ, ਸਾਡੇ ਇੰਚਾਰਜ, ਸਾਡੇ ਜਿਹੜੇ ਮਤਲਬ ਗੇਮਸ ਦੇ ਟੀਚਰ ਨੇ ਪਾਲੀ ਸਰ, ਬਹੁਤ ਸਾਰਾ ਸਟਾਫ ਬਹੁਤ ਵਧੀਆ ਉਰੇ ਦਾ।
ਤੁਸੀਂ ਖੁਦ ਪ੍ਰਾਈਵੇਟ ਸਕੂਲ 'ਚ ਪਹਿਲਾਂ ਪੜ੍ਹੇ ਹੋ, ਕੀ ਡਿਫਰੈਂਸ, ਅੰਤਰ ਕੀ ਲੱਗਿਆ ਪ੍ਰਾਈਵੇਟ ਦੇ ਵਿੱਚ?
ਉਹ ਸਕੂਲ ਦੇ ਵਿੱਚ ਇਹ ਸੀ ਕਿ ਜੋ ਸੀ ਫੀਸ ਤੱਕ ਸੀ, ਮੇਨ ਕੰਮ ਫੀਸ ਤੱਕ ਫੋਕਸ ਸੀ। ਇਹ ਸਕੂਲ ਵਿੱਚ ਬਿਨਾਂ ਫੀਸ ਤੋਂ ਵੀ ਮਤਲਬ ਬੜਾ ਵਧੀਆ ਹੈ, ਮਤਲਬ ਜ਼ਿਆਦਾ ਫਰਕ, ਬਹੁਤ ਫਰਕ ਆ ਉਸ ਪ੍ਰਾਈਵੇਟ ਅਤੇ ਸਰਕਾਰੀ ਸਕੂਲਾਂ 'ਚ।
ਫੀਸ ਤੋਂ ਵਧੀਆ ਸਿੱਖਿਆ ਦਿੱਤੀ ਜਾਂਦੀ ਆ। ਵਧੀਆ ਸਿੱਖਿਆ ਦਿੱਤੀ ਜਾਂਦੀ ਆ ਪ੍ਰਾਈਵੇਟ।
ਬਹੁਤ ਵਧੀਆ ਸਿੱਖ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।